ਕਬਰਾਂ ਨੂੰ ਪੂਜਣਾ, ਮੜ੍ਹੀਆਂ ਨੂੰ ਪੂਜਣਾ, ਸਰਾਧ ਕਰਨੇ, ਹੋਲੀਆਂ, ਪੰਚਕਾਂ, ਇਹ ਭਰਮ ਪਖੰਡ ਸਤਿਗੁਰਾਂ ਨੇ ਨਹੀਂ ਮੰਨਿਆ। ਕਿਉਂ ਨਹੀਂ ਮੰਨਿਆ? ਇਹ ਖੀਰ ਕੜਾਹ ਖਾਣੀ ਪੰਜ ਭੂਤਕ ਸਰੀਰ ਦੀ ਲੋੜ ਹੈ। ਜਿੱਥੇ ਪੰਜ ਤੱਤ ਇਕੱਠੇ ਹੋਣਗੇ, ਮਨੁੱਖ ਦਾ ਮੂੰਹ ਹੋਏਗਾ, ਪੇਟ ਹੋਏਗਾ, ਲੱਤਾਂ ਬਾਹਾਂ ਹੋਣਗੀਆਂ, ਹਜਮ ਕਰਨ ਦੀ ਸ਼ਕਤੀ ਹੋਏਗੀ, ਤਾਂ ਤਦ ਹੀ ਖੀਰ ਕੜਾਹ ਖਾਏਗਾ ਨਾ। ਸਤਿਗੁਰਾਂ ਨੇ ਸਰਾਧ ਫਲਸਫੇ ਨੂੰ ਇਸ ਲਈ ਰੱਦ ਕੀਤਾ। ਜਿਹੜਾ ਅਸੀਂ ਸ਼ਬਦ ਪੜ੍ਹਦੇ ਨਾ, ਜਿਉਂਦੇ ਪਿੱਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ। ਜੇ ਸੇਵਾ ਕਰਨੀ ਹੈ ਜਿਉਂਦਿਆਂ ਦੀ ਕਰੋ। ਮੁਰਦਿਆਂ ਨੇ ਕਦੀ ਖੀਰ ਨਹੀਂ ਖਾਧੀ, ਮੁਰਦਿਆਂ ਨੇ ਕਦੀ ਲੱਡੂ ਜਲੇਬੀਆਂ ਨਹੀਂ ਖਾਧੇ। ਮੈਂ ਦਿੱਲੀ ਗਿਆ ਤੇ ਮੈਂ ਉਹਨਾਂ ਨੂੰ ਕਿਹਾ, ਕਈਆਂ ਦੇ ਬਜ਼ੁਰਗ ਮਰੇ ਸ਼ੂਗਰ ਰੋਗ ਦੇ ਨਾਲ, ਤੁਸੀਂ ਗਾਂਹ ਲੱਡੂਆਂ ਦੇ ਲੰਗਰ ਲਾਈ ਬੈਠੇ ਹੋ। ਜਿਹਨੂੰ ਜਿਉਂਦੇ ਨੂੰ ਖੰਡ ਖਾਣ ਤੋਂ ਵਰਜਤੀ, ਉਹਨੂੰ ਮਰੇ ਨੂੰ ਖੰਡ ਖਵਾ ਕੇ ਪੁੰਨ ਕਰਦੇ ਹੋ ਕਿ ਪਾਪ ਕਰਦੇ ਹੋ? ਇਹ ਤਾਂ ਪਾਪ ਹੈ, ਇਹ ਪੁੰਨ ਤਾਂ ਕਦੀ ਵੀ ਨਾ ਹੋਇਆ। ਤੁਸੀਂ ਹਲੇ ਤੱਕ ਸਰਾਧ ਫਲਸਫਾ ਪੜ੍ਹ ਲਓ, ਮਿੱਠੀ ਖੀਰ ਮਿੱਠਾ ਖੜਾ, ਦਾਦਾ ਨਾਨਾ ਭਾਵੇਂ ਸ਼ੂਗਰ ਰੋਗ ਨਾਲ ਮਰਿਆ ਹੋਵੇ, ਜਿਹੜਾ ਸ਼ੂਗਰ ਰੋਗੀ ਸੀਗਾ ਉਹਨੂੰ ਤਾਂ ਖੰਡ ਖਾਣ ਤੋਂ ਵਰਜਿਆ ਹੋਇਆ ਸੀ। ਤਾਂ ਕਿਸੇ ਨੇ ਕਦੀ ਅਜੇ ਤੱਕ ਸਰਾਧ ਕੋਈ ਫਿੱਕਾ ਕੀਤਾ ਹੋਵੇ ਜਾਂ ਕੋਈ ਲੂਣ ਵਾਲੀ ਖੀਰ ਬਣਾਈ ਹੋਵੇ, ਮੈਂ ਨਹੀਂ ਮੰਨਦਾ ਕਦੀ। ਜੇ ਅਸੀਂ ਸਮਾਜ ਮੰਨਦਾ ਕਿ ਮੁਰਦਿਆਂ ਨੂੰ ਪਹੁੰਚਦੀ ਹੈ, ਫਿਰ ਮੁਰਦੇ ਦੀ ਲੋੜ ਅਨੁਸਾਰ ਦੇਣੀ ਚਾਹੀਦੀ ਹੈ। ਸਤਿਗੁਰਾਂ ਨੇ ਇਸੇ ਲਈ ਇਸ ਗੱਲ ਨੂੰ ਪ੍ਰਵਾਨ ਨਹੀਂ ਕੀਤਾ। ਇਹ ਵੇਖਾ ਵੇਖੀ ਚਾਲਾਂ ਸਨ। ਪੰਡਤ ਜੀ ਦਾ ਇੱਕ ਖਾਣ ਦਾ ਢੰਗ ਸੀਗਾ, ਕਿਉਂਕਿ ਗ੍ਰੰਥਾਂ ਦੇ ਉੱਤੇ, ਸ਼ਾਸਤਰਾਂ ਦੇ ਉੱਤੇ ਕਾਬਜ ਉਹ ਜਮਾਤ ਸੀ ਜਿਹੜੀ ਲੋਕਾਂ ਨੂੰ ਗੁੰਮਰਾਹ ਕਰਦੀ ਸੀ। ਘਰ ਤੁਸੀਂ ਬਣਾਇਆ, ਦੱਸੇਗਾ ਕੋਈ ਕਿ ਤੁਸੀਂ ਕਦੋਂ ਪ੍ਰਵੇਸ਼ ਕਰਨਾ, ਦਰਵਾਜ਼ਾ ਕਿੱਧਰ ਰੱਖਣਾ। ਜੇ ਮੈਂ ਇਮਾਨਦਾਰੀ ਨਾਲ ਕਹਾਂ, ਮੈਂ ਕਾਲਾ ਇਲਮ ਸਾਰਾ ਪੜ੍ਹਿਆ ਹੋਇਆ। ਕਾਲਾ ਇਲਮ ਨਿਰੋਲ ਪਖੰਡ ਹੈ। ਸਾਨੂੰ ਵੀ ਬਚਪਨ ਵਿੱਚ ਭੁਲੇਖਾ ਹੁੰਦਾ ਸੀ, ਉਹ ਕਿਸੇ ਨੇ ਕਹਿਣਾ ਜੀ ਫਲਾਨਾ ਕਾਲਾ ਇਲਮ ਪੜ੍ਹਿਆ ਸੀ, ਉਹ ਕਰ ਦਿੰਦਾ ਸੀ। ਇਹ ਸਾਰੇ ਮਾਨਸਿਕ ਰੋਗੀ ਨੇ। ਮੇਰੇ ਖਿਆਲ 100 ਮਰੀਜ਼ ਨਾਲ ਤੇ ਮੈਂ ਵਾਹ ਪਾ ਹਟਿਆ ਜਿਨ੍ਹਾਂ ਨੂੰ ਭੂਤ ਪ੍ਰੇਤ ਚੰਬੜੇ ਹੋਏ ਸਨ। ਉਹਦਾ ਕਾਰਨ ਉਹ ਅਸੀਂ ਸਾਡੀ ਧਰਤੀ ਦੇ ਉੱਤੇ ਜਿਹਨੂੰ ਵੀ ਕੋਈ ਰੋਗ ਸਾਡੀ ਸਮਝ ਤੋਂ ਬਾਹਰ ਹੋ ਗਿਆ, ਅਸੀਂ ਕਿਸੇ ਕਬਰ, ਮੜ੍ਹੀ, ਮੁਰਦੇ ਨਾਲ ਜੋੜ ਦਿੰਦੇ ਹਾਂ। ਅਸਲ 'ਚ ਹੁੰਦਾ ਨਹੀਂ। ਮੈਂ ਕਹਿੰਦਾ ਮੰਨ ਲਓ ਹੋਵੇ, ਮੈਥ ਦਾ ਸਵਾਲ ਕੱਢਦੇ ਨੇ ਨਾ, ਮੰਨ ਲਓ ਇਹਦੇ ਕੋਲੇ ਇੰਨੇ ਰੁਪਈਏ ਨੇ, ਜਿਹਦੇ ਕੋਲੇ ਬਾਣੀ ਆ, ਜਿਹਦੇ ਮੁਖ ਦੇ ਉੱਤੇ, ਉੱਥੇ ਬਿਲਕੁਲ ਨਹੀਂ ਹੋਏਗਾ। ਇਹਦਾ ਦੂਜਾ ਹੱਲ ਵੀ ਹੈ। ਤਾਂ ਇਹ ਜਿਹੜੀ ਸਮੱਸਿਆਵਾਂ ਨੇ ਨਾ, ਇਹ ਸਾਡੀ ਵਿਚਾਰ ਸ਼ਕਤੀ ਨਾਲ ਜੁੜੀਆਂ ਹੋਈਆਂ ਨੇ। ਤਾਂ ਸਾਡੇ ਜਿੰਨਾ ਵੀ ਇਹ ਸਤਿਗੁਰਾਂ ਨੇ ਤਾਂ ਪਹਿਲੇ ਜਾਮੇ 'ਚ ਕਿਹਾ ਸੀਗਾ ਕਿ ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜ੍ਹੈ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਰਾਮ ਨਾਮ ਬੁਝਾਈ। ਵੀ ਮੈਂ ਕਿਸੇ ਦੋ ਖਿਆਲਾਂ ਵਿੱਚ ਨਹੀਂ ਜਿਉਂਦਾ। ਦੋ ਵਿਧਾ ਹੁੰਦਾ ਜਦੋਂ ਅਸੀਂ ਦੋ ਵਿਚਾਰ ਰੱਖਦੇ ਹਾਂ। ਹਰ ਬਿਨ ਹੋਰ ਨਾ ਪੂਜੋ, ਪਰਮਾਤਮਾ ਤੋਂ ਬਿਨਾਂ ਕਿਸੇ ਦੀ ਪੂਜਾ ਨਹੀਂ ਕਰਾਂਗਾ। ਮੜ੍ਹੈ ਮਸਾਣ ਨਾ ਜਾਈ, ਕਿਉਂਕਿ ਮੜ੍ਹੀ ਹੋਵੇ ਚਾਹੇ ਮਸਾਣ ਹੋਵੇ, ਉਹ ਮੁਰਦਿਆਂ ਦਾ ਹੀ ਹੁੰਦਾ।
ਤਾਂ ਮੁਰਦੇ ਪੂਜਣ ਵਾਲਾ ਸਮਾਜ ਕਦੀ ਬਹੁਤੀ ਤਰੱਕੀ ਨਹੀਂ ਕਰਦਾ ਹੁੰਦਾ। ਜਿਹੜੇ ਮੁਰਦੇ ਖਿਆਲ ਹੋਣ, ਨਾਵਾਚੀ ਖਿਆਲ ਹੋਣ, ਢਹਿੰਦੀ ਕਲਾ ਵਾਲਾ ਸਮਾਜ ਹੋਵੇ। ਤਾਂ ਇਹ ਜਿੰਨੀਆਂ ਕਬਰਾਂ ਮੜੀਆਂ ਨੇ, ਤੁਸੀਂ 1984 ਤੋਂ ਪਹਿਲਾਂ ਇਸ ਤਰ੍ਹਾਂ ਦਾ ਸੱਭਿਆਚਾਰ ਨਹੀਂ ਸੀਗਾ। 84 ਤੋਂ ਬਾਅਦ ਜਿੰਨੇ ਕਬਰਾਂ ਤੇ ਮੇਲੇ ਸ਼ੁਰੂ ਹੋਏ, ਸ਼ਰਾਬਾਂ ਦੇ ਚੜਾਵੇ ਸ਼ੁਰੂ ਹੋਏ, ਗਾਉਣ ਵਾਲੀਆਂ ਦੇ ਅਖਾੜੇ ਸ਼ੁਰੂ ਹੋਏ, ਇਹ ਇੱਕ ਮਾਹੌਲ ਤੋਂ ਬਾਅਦ ਦੀ ਇੱਕ ਉਹ ਵੱਖਰੀ ਦੇਣ ਹੈਗੀ ਆ ਜਿਹੜੀ ਇੱਕ ਵਿਸ਼ੇਸ਼ ਨੀਤੀ ਦੇ ਨਾਲ ਪੈਦਾ ਕੀਤੀ ਗਈ। ਰੋਡੇ ਸ਼ਾਹ ਸਾਡੇ ਅੰਮ੍ਰਿਤਸਰ ਤੋਂ ਥੋੜ੍ਹੀ ਜਿਹੀ ਦੂਰ ਇੱਕ ਜਗ੍ਹਾ ਹੈ। ਮੈਨੂੰ 33 ਸਾਲ ਹੋ ਗਏ ਨੇ ਅੰਮ੍ਰਿਤਸਰ 'ਚ ਰਹਿੰਦੇ ਨੂੰ, ਉੱਥੇ ਕੋਈ ਇਹੋ ਜਿਹਾ ਮੇਲਾ ਨਹੀਂ ਸੀ ਲੱਗਦਾ। ਪਿਛਲੇ 10 ਸਾਲਾਂ ਤੋਂ ਉੱਥੇ ਇੰਨਾ ਮੇਲਾ ਭਰਨ ਲੱਗਾ। ਇਸ ਵਕਤ ਉੱਥੇ ਮੇਰਾ ਖਿਆਲ 20-25 ਹਜ਼ਾਰ ਦਾਰੂ ਦੀ ਬੋਤਲ ਚੜ੍ਹ ਜਾਂਦੀ ਹੈ। ਮੰਨ ਲਓ ਕੋਈ ਕਿਸੇ ਬੰਦੇ 'ਚ ਭਰਮ ਹੋਵੇ ਕਿ ਮੁਰਦਾ ਦਾਰੂ ਪੀਂਦਾ, ਮੈਂ ਕਹਿੰਦਾ ਉਹਨਾਂ ਘਰ ਦੇ ਬੰਦੇ ਨੇ ਕਿਸੇ ਨੇ ਅਧੀਆ ਪੀਤਾ ਹੋਵੇ, ਸਾਰਾ ਟੱਬਰ ਕਹਿੰਦਾ ਕਮਲ ਮਾਰਦਾ, ਦਾਰੂ ਪੀਤੀ ਹੈ, ਜੋ ਲੱਥੂਗੀ ਗੱਲ ਕਰਾਂਗੇ। ਜਿਹੜਾ ਜਿਉਂਦਾ ਉਹਦੇ ਤਾਂ ਅਧੀਏ ਦੇ ਉੱਤੇ ਸ਼ੱਕ ਹੈ, ਜਿਹੜਾ ਮਰਿਆ ਉਹਨੂੰ 16,000 ਦਾਰੂ ਦੀ ਬੋਤਲ ਪਿਆ ਕੇ ਫੇਰ ਕਹਿੰਦੇ ਬਾਬਾ ਜੀ ਟਰੈਕਟਰ ਦੇ ਦਿਓ ਚੜ੍ਹਨ ਵਾਸਤੇ, ਬਾਬਾ ਜੀ ਘਰ ਦੇ ਦਿਓ। ਇਹੋ ਜਿਹਾ ਮੂਰਖ ਕੀ ਦੇ ਦੂਗਾ ਜਿਹਨੇ 16,000 ਦਾਰੂ ਦੀ ਬੋਤਲ ਪੀ ਲਈ ਹੈ? ਇਹ ਅਧੀਏ ਵਾਲੇ ਤੇ ਨਹੀਂ ਵਿਸ਼ਵਾਸ ਹੈਗਾ, ਤੇ ਜਿਹੜਾ ਹਜ਼ਾਰਾਂ ਬੋਤਲਾਂ ਦਾਰੂ ਦੀਆਂ ਪੀ ਗਿਆ ਉਹਦੇ ਤੇ ਕਿਵੇਂ ਵਿਸ਼ਵਾਸ ਸਮਾਜ ਕਰੀ ਜਾਂਦਾ? ਫਿਰ ਸਮਾਜ ਕਮਲਾ ਹੀ ਹੋਇਆ ਨਾ। ਇਹ ਜਿਹੜੀ ਮੰਨਤਾ ਮਨੌਤਾ ਦਾ ਵੀ ਇੱਕ ਮਿਆਰ ਹੁੰਦਾ। ਸਤਿਗੁਰਾਂ ਨੇ ਬਾਣੀ 'ਚ ਕਿਹਾ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਇੱਕ ਹੁੰਦਾ ਇਲਮ, ਇੱਕ ਹੁੰਦੀ ਅਕਲ। ਜੋ ਅਸੀਂ ਪੜ੍ਹਾਉਂਦੇ ਨਾ ਊੜਾ ਊਠ, ਏ ਫਾਰ ਐਪਲ, ਇਹਨੂੰ ਅਸੀਂ ਇਲਮ ਕਹਿੰਦੇ ਆ। ਊਠ ਬਾਰੇ ਜਾਂ ਐਪਲ ਬਾਰੇ 20 ਸਵਾਲ ਹੋਰ ਨੇ, ਉਹਨੂੰ ਅਸੀਂ ਅਕਲ ਗਿਣਦੇ ਆ। ਇਸੇ ਲਈ ਸਾਡੇ ਮੁਲਕ ਦੀ ਸਮੱਸਿਆ ਇਹੋ ਆ, ਜੇ ਇੱਕ ਬਿਲਕੁਲ ਕੋਈ ਸਕੂਲ ਨਹੀਂ ਗਿਆ ਤੇ ਇੱਕ 16 ਸਾਲ ਤੱਕ ਵੀ ਕਾਲਜ ਯੂਨੀਵਰਸਿਟੀ ਪੜ੍ਹਦਾ ਰਿਹਾ, ਤੇ ਜੇ ਉਹਨਾਂ ਦੀ ਸੋਚ ਵਿੱਚ ਫਰਕ ਹੋਣਾ ਚਾਹੀਦਾ, ਉਹਨਾਂ ਦੀ ਮੰਨਤਾ ਮਨੌਤ ਵਿੱਚ ਫਰਕ ਹੋਣਾ ਚਾਹੀਦਾ। ਤੇ ਜੇ ਇੱਕ ਬਿਲਕੁਲ ਬੰਦਾ ਇੱਕ ਕਾਲਜ ਦੇ ਇੱਕ ਦਿਨ ਸਕੂਲ ਨਹੀਂ ਗਿਆ, ਉਹ ਵੀ ਉਹੀ ਟੇਵੇ ਪੱਤਰੀਆਂ ਮੰਨੀ ਜਾਵੇ, ਉਹ ਵੀ ਕਬਰਾਂ ਮੜੀਆਂ ਮੰਨੀ ਜਾਵੇ, ਇੱਕ 16 ਪੜ੍ਹਿਆ ਵੀ ਉਹ ਚੀਜ਼ਾਂ ਮੰਨੀ ਜਾਵੇ, ਤਾਂ ਇਹਦਾ ਮਤਲਬ ਇਲਮ ਦੀਆਂ ਡਿਗਰੀਆਂ ਨੇ, ਅਕਲ ਤੋਂ ਅਜੇ ਕੰਮ ਦੂਰ ਹੈ। ਸਤਿਗੁਰ ਕਹਿੰਦੇ ਚੇਤਨ ਹੋ, ਤੁਹਾਡੀ ਪੂਜਾ ਵੇਲੇ ਵੀ ਚੇਤਨਤਾ ਹੋਣੀ ਚਾਹੀਦੀ ਹੈ।